ਤੁਸੀਂ ਪਰੇਸ਼ਾਨ ਆਉਂਦੇ ਹੋ, ਜਿੰਨੀ ਮਰਜ਼ੀ ਵੱਡੀ ਪਰੇਸ਼ਾਨੀ ਹੋਵੇ, ਇੱਥੇ ਇੰਨਾ ਆਨੰਦ ਆ ਕਿ ਤੁਹਾਡੀ ਪਰੇਸ਼ਾਨੀ ਮੁੱਕ ਜਾਂਦੀ ਹੈ, ਪਰਮੇਸ਼ਵਰ ਤੁਹਾਨੂੰ ਆਪਣੇ ਆਨੰਦ ਨਾਲ ਭਰ ਦਿੰਦੇ ਆ। ਹਾਲੇਲੂਇਆ। ਇਸੇ ਲਈ ਤਾਂ ਵਚਨ 'ਚ ਲਿਖਿਆ, ਹੇ ਥੱਕੇ ਮਾਂਦੇ ਤੇ ਬੋਝ ਹੇਠਾਂ ਦੱਬਿਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ, ਕਿਉਂਕਿ ਉਹਦੀ ਹਜ਼ੂਰੀ ਦੇ ਵਿੱਚ ਆਨੰਦ ਦੀ ਭਰਪੂਰੀ ਹੈ। ਹਾਲੇਲੂਇਆ। ਅੱਗੇ ਨਾ ਬਹੁਤ ਸੋਹਣਾ ਇੱਕ Song ਗਾਉਂਦੇ ਹੁੰਦੇ ਸੀ, ਹੁਣ ਬਹੁਤ ਚਿਰ ਹੋ ਗਿਆ ਗਾਇਆ ਨਹੀਂ। ਤੇਰੇ ਹਜ਼ੂਰ ਯਿਸੂ ਜੀ ਮੈਂ ਆਇਆ ਆਨੰਦ ਸ਼ਾਂਤੀ ਪਾਉਣ ਲਈ। ਹਾਲੇਲੂਇਆ। ਤਾਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਘਰੋਂ ਹੀ ਤੱਕ ਕੇ ਆਉਣਾ ਕਿ ਮੈਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਨੰਦ ਪਾਉਣ ਦੇ ਲਈ ਜਾ ਰਿਹਾ, ਮੈਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਸ਼ਾਂਤੀ ਪਾਉਣ ਦੇ ਲਈ ਜਾ ਰਿਹਾ। ਅੱਜ ਮੈਂ ਆਪਣੇ ਹਿੱਸੇ ਦੀ ਵੱਡੀ ਬਰਕਤ ਪਰਮੇਸ਼ਵਰ ਦੀ ਹਜ਼ੂਰੀ ਚੋਂ ਲੈਣ ਵਾਸਤੇ ਜਾ ਰਿਹਾ। ਅੱਜ ਜਿਵੇਂ ਮੈਂ ਪਰਮੇਸ਼ਵਰ ਦੀ ਹੈਕਲ ਦੇ ਵਿੱਚ ਪੈਰ ਰੱਖਣਾ, ਮੈਂ ਇੱਕ ਤਾਜ਼ਾ ਮਸਹ ਦੇ ਨਾਲ ਭਰ ਜਾਣਾ ਆ। ਮੈਨੂੰ ਪਰਮੇਸ਼ਵਰ ਨੇ ਆਨੰਦ ਦੇ ਨਾਲ ਭਰ ਦੇਣਾ ਆ। ਮੈਂ ਅੱਜ ਜੋ ਵੀ ਆਪਣੇ ਮਨ ਦੇ ਵਿੱਚ ਪ੍ਰੇਅਰ ਰਿਕੁਐਸਟ ਲੈ ਕੇ ਜਾ ਰਿਹਾ, ਮੈਂ ਗਵਾਹੀ ਦੇ ਨਾਲ ਵਾਪਸ ਆ ਰਿਹਾ ਹਾਂ। ਹਾਲੇਲੂਇਆ। ਘਰੇ ਪਹਿਲਾਂ ਹੀ ਪ੍ਰੋਮਿਸ ਕਰਕੇ ਆਇਆ ਕਰੋ, ਜਿਹੜਾ ਵੀ ਘਰੇ ਛੱਡ ਕੇ ਆਏ ਹੁੰਦੇ ਨਾ ਤੁਸੀਂ, ਉਹਦੇ ਨਾਲ ਪ੍ਰੋਮਿਸ ਕਰਕੇ ਆਇਆ ਕਰੋ, ਲੈ ਮੈਂ ਤੇਰੇ ਨਾਲ ਪ੍ਰੋਮਿਸ ਕਰਦਾ ਅੱਜ ਮੈਂ ਗਵਾਹੀ ਲੈ ਕੇ ਆਉਂਗਾ। ਜਿੱਦਣ ਐਡਾ ਦਾਅਵਾ ਤੁਸੀਂ ਕਰਨ ਲੱਗ ਗਏ, ਇੰਨੀ ਨੇਚਰ ਰੱਖਣ ਲੱਗ ਗਏ, ਉਦਣ ਤੁਹਾਡੇ ਨਾਲ ਇਦਾਂ ਹੀ ਹੋਣ ਲੱਗ ਜਾਣਾ ਆ। ਕਿਉਂਕਿ ਵਚਨ 'ਚ ਲਿਖਿਆ, ਜਿਵੇਂ ਤੇਰੀ ਨੇਚਾ ਉਵੇਂ ਤੇਰੇ ਨਾਲ ਹੋ ਜਵੇ। ਤੁਹਾਨੂੰ ਪਤਾ ਜਿਹੜੀ ਔਰਤ ਸੀਗੀ ਜਿਹਨੇ ਜਿਹਨੂੰ ਲਹੂ ਪੈਣ ਦੀ ਬਿਮਾਰੀ ਸੀਗੀ, ਕਿਤੇ ਵੀ ਗ੍ਰੰਥ ਵਿੱਚ ਇਦਾਂ ਨਹੀਂ ਲਿਖਿਆ ਸੀ ਕਿ ਜੇ ਤੂੰ ਘਰੋਂ ਹੀ ਨੇਚਾ ਕਰਕੇ ਜਾਵੇਂ ਕਿ ਉਹਦੇ ਪੱਲੇ ਨੂੰ ਛੂਹ ਲਵੇਂ ਤੇ ਤੂੰ ਚੰਗੀ ਹੋ ਜਾਊਂਗੀ। ਕਿਸੇ ਗ੍ਰੰਥ 'ਚ ਨਹੀਂ ਲਿਖਿਆ ਸੀ ਇਹ। ਅੱਜ ਲੋਕੀ ਕਹਿੰਦੇ ਗ੍ਰੰਥ 'ਚੋਂ ਦਿਖਾਓ ਪਹਿਲਾਂ ਕਿੱਥੇ ਲਿਖਿਆ ਆ ਵੀ ਇਦਾਂ ਦੀ ਨੇਚਾ ਦੇ ਨਾਲ ਇਦਾਂ ਕੰਮ ਹੋ ਜਾਂਦੇ ਆ। ਇਹ ਚੀਜ਼ ਗ੍ਰੰਥ 'ਚ ਨਹੀਂ ਲਿਖੀ ਸੀ, ਪਰ ਉਹਨੇ ਮਨ ਵਿੱਚ ਲਿਖ ਲਈ ਸੀ। ਉਹਨੇ ਨੇਚਾ ਕੀਤੀ ਕਿ ਜੇ ਮੈਂ ਉਹਦੇ ਪੱਲੇ ਨੂੰ ਹੀ ਛੂਹ ਲਵਾਂ ਤੇ ਮੈਂ ਚੰਗੀ ਹੋ ਜਾਊਂਗੀ। ਇਹ ਉਹਦੀ ਨੇਚਾ ਸੀ। ਔਰ ਜਿਵੇਂ ਉਹਨੇ ਨੇਚਾ ਕੀਤੀ ਉਵੇਂ ਹੀ ਹੋਇਆ। ਉਹਨੇ ਪੱਲਾ ਛੂਹਿਆ ਤੇ ਉਹਨੇ ਮਹਿਸੂਸ ਕੀਤਾ ਕਿ ਮੇਰੇ ਸਰੀਰ ਚੋਂ ਕੋਈ ਬਲਾ ਨਿਕਲ ਕੇ ਚਲੇਗੀ ਤੇ ਉਹ ਹੌਲੀ ਹੋ ਗਈ, ਉਹ ਚੰਗੀ ਹੋ ਗਈ। ਔਰ ਪ੍ਰਭੂ ਨੇ ਕੀ ਕਿਹਾ? ਪ੍ਰਭੂ ਯਿਸੂ ਜੀ ਨੇ, ਬੀਬੀ ਤੇਰੀ ਨੇਚਾ ਨੇ ਤੈਨੂੰ ਚੰਗਿਆਂ ਕੀਤਾ ਆ। ਹਾਲੇਲੂਇਆ। ਸੋ ਵਚਨ 'ਚ ਲਿਖਿਆ, ਜਿਵੇਂ ਤੇਰੀ ਨੇਚਾ ਉਵੇਂ ਹੀ ਤੇਰੇ ਨਾਲ ਹੋ ਜਵੇ। ਔਰ ਵਚਨ 'ਚ ਇੱਕ ਹੋਰ ਜ਼ਬਰਦਸਤ ਗੱਲ ਲਿਖੀ, ਲਿਖਿਆ ਨੇਚਾ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਹੈ। ਹਾਲੇਲੂਇਆ। ਜੋ ਵੀ ਤੁਸੀਂ ਨਿਹਚਾ ਕਰ ਲਈ, ਤੁਹਾਨੂੰ ਇਹ ਲੱਭਣ ਦੀ ਜ਼ਰੂਰਤ ਨਹੀਂ ਵੀ ਆਹ ਪਹਿਲਾਂ ਹੋਇਆ ਕਿ ਨਹੀਂ ਹੋਇਆ। ਕੈਂਸਰ ਦਾ ਤੇ ਨਾਮ ਹੀ ਨਹੀਂ ਗ੍ਰੰਥ ਚੋਂ ਤੁਹਾਨੂੰ ਲੱਭਣਾ ਫਿਰ। ਤੇ ਜੇ ਆਪਾਂ ਕਹੀਏ ਕਿ ਪਹਿਲਾਂ ਸਾਨੂੰ ਦਿਖਾਓ ਜੀ, ਸਾਡੇ ਤੋਂ ਪਹਿਲਾਂ ਬਾਈਬਲ ਚੋਂ ਦਿਖਾਓ ਕੈਂਸਰ ਦਾ ਕਿਹੜਾ ਰੋਗੀ ਚੰਗਾ ਹੋਇਆ, ਬਾਈਬਲ ਚੋਂ ਦਿਖਾਓ ਏਡਜ਼ ਵਾਲਾ ਕਿਹੜਾ ਰੋਗੀ ਚੰਗਾ ਹੋਇਆ, ਬਾਈਬਲ ਚੋਂ ਦਿਖਾਓ ਗਦੂਦਾਂ ਕਿਹਦੀਆਂ ਖਤਮ ਹੋਈਆਂ, ਬਾਈਬਲ ਚੋਂ ਦਿਖਾਓ ਪੱਥਰੀਆਂ ਕਿਹਦੀਆਂ ਨਿਕਲੀਆਂ। ਪਰ ਮੈਂ ਤੁਹਾਨੂੰ ਪੱਥਰੀਆਂ ਨਿਕਲਦੀਆਂ ਨਹੀਂ ਦਿਖਾ ਸਕਦੀ, ਪਰ ਮੈਂ ਤੁਹਾਨੂੰ ਦਿਖਾ ਸਕਦੀ ਕਿ ਵਚਨ ਵਿੱਚ ਲਿਖਿਆ ਉਹਦੀ ਹਜ਼ੂਰੀ ਵਿੱਚ ਪੱਥਰ ਪਿਘਲ ਜਾਂਦੇ ਆ, ਤੇ ਪੱਥਰੀਆਂ ਕਿਹੜੀ ਸ਼ੈ ਆ? ਹਾਲੇਲੂਇਆ, ਹਾਲੇਲੂਇਆ। ਪਰ ਭਾਵੇਂ ਉੱਥੇ ਕੈਂਸਰ ਦਾ ਨਾਮ ਨਹੀਂ ਆ, ਭਾਵੇਂ ਉੱਥੇ ਹਰਨੀਆਂ, ਗਦੂਦਾਂ, ਟਿਊਮਰ ਦਾ ਨਾਮ ਨਹੀਂ ਹੈਗਾ, ਭਾਵੇਂ ਉੱਥੇ ਐਚ ਆਈ ਵੀ ਨਹੀਂ ਲਿਖੀ ਹੋਈ, ਭਾਵੇਂ ਉੱਥੇ ਹੋਰ ਜਿਹੜੀਆਂ ਅੱਜ ਕੱਲ੍ਹ ਬਿਮਾਰੀਆਂ ਨਿਕਲੀਆਂ ਆ ਉਹ ਨਹੀਂ ਲਿਖੀਆਂ ਹੋਈਆਂ, ਪਰ ਇਹ ਜ਼ਰੂਰ ਲਿਖਿਆ ਜਿੱਦਾਂ ਤੇਰੀ ਨਿਹਚਾ ਉਦਾਂ ਹੋ ਜਵੇ। ਤੇ ਜੇ ਨਿਹਚਾ ਆ ਕਿ ਮੈਂ ਵਿਸ਼ਵਾਸ ਕਰਦਾ ਮੇਰਾ ਪਰਮੇਸ਼ਵਰ ਕੈਂਸਰ ਤੋਂ ਚੰਗਿਆਂ ਕਰ ਸਕਦਾ ਆ, ਤਾਂ ਕੈਂਸਰ ਵਾਲੇ ਚੰਗੇ ਹੋ ਚੁੱਕੇ ਯਿਸੂ ਦੇ ਨਾਮ 'ਚ। ਜਿੰਨੇ ਵਿਸ਼ਵਾਸ ਕਰ ਲਿਆ ਮੇਰਾ ਪਰਮੇਸ਼ਵਰ ਮੇਰੀ ਟੁੱਟੀ ਹੋਈ ਹੱਡੀ ਨੂੰ ਜੋੜ ਸਕਦਾ, ਹੱਡੀਆਂ ਜੁੜ ਚੁੱਕੀਆਂ ਯਿਸੂ ਦੇ ਨਾਮ 'ਚ। ਜਿੱਦਾਂ ਤੁਹਾਡੀ ਨਿਹਚਾ ਆ ਉਦਾਂ ਹੀ ਤੁਹਾਡੇ ਨਾਲ ਹੋ ਜਵੇ। ਜੋ ਮਰਜ਼ੀ ਨਿਹਚਾ ਕਰ ਲਓ। ਤੁਹਾਨੂੰ ਗ੍ਰੰਥ 'ਚ ਇਹ ਤਾਂ ਲਿਖਿਆ ਨਹੀਂ ਮਿਲਣਾ ਕਿ ਮੈਂ ਨਿਹਚਾ ਨਾਲ ਅਰਦਾਸ ਕੀਤੀ ਤੇ ਮੈਂ ਫਾਈਨਲ ਐਗਜ਼ਾਮਸ ਦੇ ਵਿੱਚੋਂ ਟੌਪਰ ਬਣ ਗਿਆ ਆਪਣੇ ਸਕੂਲ ਦੇ ਵਿੱਚ। ਦਿਖਾਓ ਮੈਨੂੰ ਕਿੱਥੇ ਲਿਖਿਆ। ਪਰ ਨਿਹਚਾ ਦੇ ਨਾਲ ਬੱਚੇ ਟੌਪਰ ਬਣੇ ਕਿ ਨਹੀਂ ਬਣੇ? ਮੈਡਲ ਜਿੱਤੇ ਕਿ ਨਹੀਂ ਜਿੱਤੇ? ਨੌਕਰੀਆਂ ਲੱਗੀਆਂ ਕਿ ਨਹੀਂ ਲੱਗੀਆਂ? ਤੁਸੀਂ ਚੰਗੇ ਹੋਏ ਕਿ ਨਹੀਂ ਹੋਏ? ਕਰਜ਼ੇ ਲੱਥੇ ਕਿ ਨਹੀਂ ਲੱਥੇ? ਵੀਜ਼ੇ ਲੱਗੇ ਕਿ ਨਹੀਂ ਲੱਗੇ? ਘਰ ਬਣੇ ਕਿ ਨਹੀਂ ਬਣੇ? ਪਾਪ ਬਖਸ਼ੇ ਗਏ ਕਿ ਨਹੀਂ? ਜਿੱਦਾਂ ਤੁਸੀਂ ਨਿਹਚਾ ਕੀਤੀ ਤੁਹਾਡੇ ਨਾਲ ਹੋਇਆ, ਜਿੱਦਾਂ ਅੱਜ ਕਰੋਗੇ ਅਗਾਹਾਂ ਵੀ ਹੋਊਗਾ, ਦੁਨੀਆ ਦੇ ਅੰਤ ਤੀਕਰ ਹੁੰਦਾ ਰਹੂਗਾ, ਕਿਉਂਕਿ ਅਸੀਂ ਉਹਦੀ ਉਪਾਸਨਾ ਕਰਦੇ ਹਾਂ ਜਿਹੜਾ ਕੱਲ, ਅੱਜ ਤੇ ਯੁੱਗ ਦੇ ਅੰਤ ਤੀਕਰ ਇੱਕੋ ਜਿਹਾ ਪਰਮੇਸ਼ਵਰ ਆ। ਉਹ ਨਾ ਬਦਲਣ ਵਾਲਾ ਪਰਮੇਸ਼ਵਰ ਆ, ਉਹ ਸਦਾ ਤੀਕ ਕਾਇਮ ਰਹਿਣ ਵਾਲਾ ਪਰਮੇਸ਼ਵਰ ਆ। ਬਸ ਤੁਹਾਡਾ ਭਰੋਸਾ ਪਰਮੇਸ਼ਵਰ ਤੇ ਹੋਣਾ ਚਾਹੀਦਾ ਆ। ਇਹ ਮੈਟਰ ਨਹੀਂ ਕਰਦਾ ਕਿ ਬਿਮਾਰੀ ਕਿਹੜੀ ਆ, ਇਹ ਪਹਿਲਾਂ ਕਿਸੇ ਦੀ ਠੀਕ ਹੋਈ ਆ ਬਾਈਬਲ 'ਚ ਕਿ ਨਹੀਂ, ਕੰਮ ਕਿਹੜਾ ਪਹਿਲਾਂ ਕਿਸੇ ਦਾ ਬਣਿਆ ਕਿ ਨਹੀਂ। ਇਹ ਲੱਭਣ ਦੀ ਕੋਸ਼ਿਸ਼ ਨਾ ਕਰੋ।
ਜਿੱਦਣ ਕੋਹੜੀ ਸ਼ੁੱਧ ਹੋਇਆ ਸੀ ਨਾ ਯਿਸੂ ਜੀ ਦੇ ਰਾਹੀਂ, ਉਹ ਵੀ ਉਸ ਦਿਨ ਦਾ ਪਹਿਲਾ ਚਮਤਕਾਰ ਸੀ। ਜਿੱਦਣ ਪੌਲੁਸ ਹੋਣਾਂ ਦੇ ਰਾਹੀਂ ਉਹ ਸੁੱਕੀਆਂ ਲੱਤਾਂ ਵਾਲਾ ਉੱਠ ਕੇ ਖਲੋ ਗਿਆ ਸੀਗਾ ਨਾ, ਉਹ ਵੀ ਗ੍ਰੰਥਾਂ ਵਿੱਚ ਨਹੀਂ ਲਿਖਿਆ ਹੋਇਆ ਸੀਗਾ। ਉਹਨਾਂ ਦੇ ਮੂੰਹ ਦੇ ਸ਼ਬਦਾਂ ਦੇ ਨਾਲ ਉਹ ਵੀ ਉਹਨਾਂ ਦੁਆਰਾ ਕੀਤਾ ਹੋਇਆ ਉਸ ਦਿਨ ਦਾ ਪਹਿਲਾ ਚਮਤਕਾਰ ਸੀ। ਤੁਹਾਡੀ ਜ਼ਿੰਦਗੀ ਦਾ ਚਮਤਕਾਰ ਤੁਹਾਡਾ ਪਹਿਲਾ ਚਮਤਕਾਰ ਹੋ ਸਕਦਾ। ਆਪਣੇ ਤੋਂ ਪਹਿਲਾਂ ਹੋਏ ਚਮਤਕਾਰ ਲੱਭਣ ਦੀ ਕੋਸ਼ਿਸ਼ ਨਾ ਕਰੋ, ਆਪਣੀ ਜ਼ਿੰਦਗੀ ਵਿਚਲਾ ਚਮਤਕਾਰ ਦੇਖਣ ਦੇ ਲਈ ਆਪਣੀਆਂ ਅੱਖਾਂ ਪਰਮੇਸ਼ਵਰ ਤੇ ਲਗਾਓ। ਤੁਹਾਨੂੰ ਕੋਈ ਭਰਮਾਵੇ ਨਾ। ਵਚਨ 'ਚ ਲਿਖਿਆ ਆ, ਅੰਤਲੇ ਦਿਨਾਂ ਦੇ ਵਿੱਚ ਭਰਮਾਵੇ ਪੈਦਾ ਕਰਨ ਵਾਲੀਆਂ ਸਿੱਖਿਆ ਜਿਹੜੀਆਂ ਉਹ ਬਹੁਤੀਆਂ ਹੋ ਜਾਣਗੀਆਂ। ਉਹ ਕਹਿਣਗੇ ਇਦਾਂ ਤਾਂ ਹੋਇਆ ਹੀ ਨਹੀਂ, ਤੇ ਬਹੁਤ ਸਾਰੇ ਕਹਿਣਗੇ ਆਹੋ ਬਈ ਗੱਲ ਤੇ ਇਹਨਾਂ ਦੀ ਸੱਚੀ, ਇਦਾਂ ਤਾਂ ਹੋਇਆ ਹੀ ਨਹੀਂ। ਭਾਵੇਂ ਉਹਨਾਂ ਦੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸੋਹਣੇ ਕੰਮ ਉਹਨਾਂ ਨੇ ਰੱਬ ਦੇ ਦੇਖੇ ਹੋਣ, ਫਿਰ ਵੀ ਉਹਨਾਂ ਨੇ ਭੁਲਾਵੇ ਵਿੱਚ ਪੈ ਜਾਣਾ ਹੈ। ਪਰ ਜੇ ਤੁਹਾਡਾ ਭਰੋਸਾ ਪਰਮੇਸ਼ਵਰ ਤੇ ਆ, ਪ੍ਰਭੂ ਯਿਸੂ ਮਸੀਹ ਜੀ ਨੇ ਕੀ ਕਿਹਾ? ਤੁਸੀਂ ਮੇਰੇ ਵਰਗੇ ਕੰਮ ਤੇ ਮੇਰੇ ਤੋਂ ਵੀ ਵੱਡੇ ਕੰਮ ਕਰੋਗੇ। Praise God, praise God. ਸੋ ਅਸੀਂ ਕੌਣ ਆ ਪ੍ਰਭੂ ਦੀ ਰੀਸ ਕਰਨ ਵਾਲੇ? ਪਰ ਜਦੋਂ ਉਹ ਆਪਣੇ ਮਸਹ ਨੂੰ ਸਾਡੇ ਉੱਤੇ ਪਾ ਦਿੰਦਾ, ਸਾਰਾ ਕੁਝ ਕਰਵਾ ਲੈਂਦਾ ਆ। ਹਾਲੇਲੂਇਆ। ਕਰਦਾ ਉਹ ਸਾਰਾ ਕੁਝ ਆਪ ਹੀ ਆ, ਪਰ ਉਹਨੇ ਵਾਅਦਾ ਕੀਤਾ, ਕਹਿੰਦਾ ਮੈਂ ਤੁਹਾਨੂੰ ਉੱਚਿਆਂ ਕਰੂੰਗਾ, ਉਹ ਕਰੀ ਜਾਂਦਾ ਆ। ਆਮੀਨ। ਲਿਖਿਆ ਤੇਰੇ ਸੱਜੇ ਹੱਥ ਸਦਾ ਖੁਸ਼ੀਆਂ ਹੁੰਦੀਆਂ ਹਨ। ਤੁਹਾਡੀਆਂ ਤੁਹਾਡੀ ਜ਼ਿੰਦਗੀ ਦੇ ਦੁੱਖ ਪਰਮੇਸ਼ਵਰ ਦੇ ਦਿੱਤੇ ਹੋਏ ਨਹੀਂ ਆ। ਤੁਹਾਡੀ ਜ਼ਿੰਦਗੀ ਦੀ ਸਮੱਸਿਆ ਪਰਮੇਸ਼ਵਰ ਵੱਲੋਂ ਦਿੱਤੀ ਹੋਈ ਨਹੀਂ ਆ। ਤੁਸੀਂ ਅਟਰੈਕਟ ਕੀਤੀ ਆਪਣੀ ਲਾਈਫ ਦੇ ਵਿੱਚ। ਤੁਸੀਂ ਆਪ ਉਸ ਸਮੱਸਿਆ ਨੂੰ ਸੱਦਾ ਦਿੱਤਾ ਆ, ਆਪ ਉਸ ਦੁੱਖ ਦੀ ਵਜ੍ਹਾ ਹੋ। ਜੋ ਵੀ ਦੁੱਖ ਤੁਸੀਂ ਭੋਗ ਰਹੇ ਹੋ ਨਾ, ਉਹ ਪਰਮੇਸ਼ਵਰ ਨੇ ਨਹੀਂ ਦਿੱਤਾ। ਪਰਮੇਸ਼ਵਰ ਨੇ ਤੁਹਾਨੂੰ ਜੀਵਨ ਦਿੱਤਾ। ਤੁਸੀਂ ਕੋਰੇ ਕਾਗਜ਼ ਵਰਗੇ ਆਏ ਸੀ। ਕੁਛ ਤੁਹਾਡੀ ਜ਼ਿੰਦਗੀ ਦੇ ਵਿੱਚ ਚੀਜ਼ਾਂ ਤੁਹਾਡੇ ਮਾਂ-ਪਿਓ ਨੇ ਦਿੱਤੀਆਂ, ਕੁਛ ਤੁਸੀਂ ਆਪੇ ਇਕੱਠੀਆਂ ਕਰ ਲਈਆਂ ਆ। ਹੁਣ ਤੁਸੀਂ ਸੋਚੋਗੇ ਅਸੀਂ ਅਸੀਂ ਦੁੱਖ ਕਿਉਂ ਇਕੱਠੇ ਕੀਤੇ? ਤੁਸੀਂ ਬੋਲਿਆ ਤੇ ਵਚਨ 'ਚ ਲਿਖਿਆ ਮੈਂ ਤੁਹਾਡੇ ਬੁੱਲਾਂ ਦੇ ਫਲ ਨੂੰ ਉਤਪੰਨ ਕਰਾਂਗਾ। ਕੋਈ ਰੋਜ਼ ਕਹੀ ਜਾਂਦਾ ਹਾਏ ਮੈਂ ਮਰ ਜਾ, ਕੋਈ ਨਿਆਣਿਆਂ ਨੂੰ ਕਹੀ ਜਾਂਦਾ ਤੂੰ ਮੇਰੇ ਤੋਂ ਲਿਖਾ ਕੇ ਲੈ ਲੈ, ਤੇਰਾ ਬਣਨਾ ਕੁਛ ਨਹੀਂ ਆ। ਕੋਈ ਆਪਣੀਆਂ ਧੀਆਂ ਨੂੰ ਬਦਦੁਆਵਾਂ ਦੇਈ ਜਾਂਦਾ, ਕੋਈ ਪੁੱਤਾਂ ਨੂੰ ਬਦਦੁਆਵਾਂ ਦੇਈ ਜਾਂਦਾ, ਕੋਈ ਨੋਹਾਂ ਨੂੰ ਦੇਈ ਜਾਂਦਾ, ਕੋਈ ਆਪਣੇ ਮਾਂ ਪਿਓ ਨੂੰ ਕਹੀ ਜਾਂਦੇ। ਗਾਹੇ ਬਗਾਹੇ ਜਾਣੇ ਅਣਜਾਣੇ ਦੇ ਵਿੱਚ ਇਦਾਂ ਦੇ ਨੌਨਸੈਂਸ ਸ਼ਬਦ ਬੋਲੇ ਜਿਹੜੇ ਤੁਹਾਡੀ ਜ਼ਿੰਦਗੀ ਦੇ ਵਿੱਚ ਪੂਰੇ ਹੋ ਰਹੇ ਆ, ਕੰਮ ਕਰ ਰਹੇ ਆ। ਪਰਮੇਸ਼ਵਰ ਦੇ ਹੱਥ ਵਿੱਚ ਖੁਸ਼ੀਆਂ ਆ।
ਹੁਣ ਪਰਮੇਸ਼ਵਰ ਨੂੰ ਕਹੋ ਕਿ ਪ੍ਰਭੂ, ਆਪਣਾ ਸੱਜਾ ਹੱਥ ਮੇਰੀ ਜ਼ਿੰਦਗੀ 'ਚ ਖੋਲ ਦੇ। ਆਪਣੇ ਸੱਜੇ, ਵਚਨ 'ਚ ਲਿਖਿਆ ਨਾ, ਨਾ ਡਰ ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਜੋ ਤੇਰੇ ਅੰਗ ਸੰਗ ਰਹਿੰਦਾ ਆ, ਮੈਂ ਤੈਨੂੰ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਦਾ ਆ। ਹਾਲੇਲੂਇਆ। ਤੇ ਜੇ ਉਹ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਦਾ ਆ, ਤੇ ਇਹਦਾ ਮਤਲਬ ਜਦੋਂ ਉਹ ਸੰਭਾਲਦਾ, ਖੁਸ਼ੀਆਂ ਵੀ ਨਾਲ ਹੀ ਆਉਂਦੀਆਂ ਆ, ਕਿਉਂਕਿ ਉਹਦੇ ਸੱਜੇ ਹੱਥ ਵਿੱਚ ਖੁਸ਼ੀਆਂ ਆ। ਹਾਲੇਲੂਇਆ। ਜੇ ਆਪਣੇ ਬੱਚਿਆਂ ਨੂੰ ਖੁਸ਼ ਦੇਖਣਾ ਚਾਹੁੰਦੇ ਤਾਂ ਕਹੋ, ਪ੍ਰਭੂ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਮੇਰੇ ਬੱਚਿਆਂ ਨੂੰ ਸੰਭਾਲੋ। ਅਗਰ ਤੁਸੀਂ ਆਪਣੇ ਕਾਰੋਬਾਰ 'ਚ ਖੁਸ਼ੀ ਦੇਖਣਾ ਚਾਹੁੰਦੇ, ਪ੍ਰਭੂ ਤੁਹਾਡਾ ਸੱਜਾ ਹੱਥ ਫਤਿਹਮੰਦ ਹੱਥ ਮੇਰੇ ਕਾਰੋਬਾਰ ਦੇ ਵਿੱਚ ਹੋਵੇ। ਪ੍ਰਭੂ ਤੁਹਾਡਾ ਸੱਜਾ ਫਤਿਹਮੰਦ ਹੱਥ ਮੇਰੇ ਜੀਵਨ ਦੇ ਵਿੱਚ ਹੋਵੇ। ਜਿੱਥੇ ਖੁਸ਼ੀ ਦੇਖਣਾ ਚਾਹੁੰਦੇ, ਪਰਮੇਸ਼ਵਰ ਦੇ ਹੱਥ ਨੂੰ ਮੰਗੋ ਕਿ ਪ੍ਰਭੂ ਤੁਹਾਡਾ ਸੱਜਾ ਫਤਿਹਮੰਦ ਹੱਥ ਮੇਰੇ ਜੀਵਨ 'ਚ ਹੋਵੇ। ਉਹਦਾ ਸੱਜਾ ਹੱਥ ਤੁਹਾਨੂੰ ਸੰਭਾਲੇਗਾ ਵੀ ਔਰ ਸੱਜਾ ਹੱਥ ਤੁਹਾਨੂੰ ਖੁਸ਼ੀਆਂ ਵੀ ਬਖਸ਼ੇਗਾ। ਔਰ ਤੁਹਾਨੂੰ ਪਤਾ, ਜਿਸ ਦਿਨ ਨਿਆਂ ਹੋਣਾ, ਜਿਹੜੇ ਉਹਨੂੰ ਬਹੁਤ ਚੰਗੇ ਲੱਗਦੇ, ਉਹਨਾਂ ਨੂੰ ਉਹਨੇ ਆਪਣੇ ਸੱਜੇ ਹੱਥ ਹੀ ਕਰਨਾ ਆ, ਕਿਉਂਕਿ ਉਹ ਬਹੁਤ ਵੱਡੀ ਖੁਸ਼ੀ ਦਾ ਦਿਨ ਹੋਣਾ ਆ। ਹਾਲੇਲੂਇਆ। ਕਿ ਅਸੀਂ ਉਹ ਟਾਰਗੇਟ ਜੋ ਪਰਮੇਸ਼ਵਰ ਨੇ ਸਾਨੂੰ ਦਿੱਤਾ, ਉਹ ਮਕਸਦ ਜੋ ਪਰਮੇਸ਼ਵਰ ਨੇ ਦਿੱਤਾ ਸੀ, ਪੂਰਾ ਕਰਕੇ ਜਾਣਾ। ਜਿਨ੍ਹਾਂ ਨੇ ਪੂਰਾ ਕਰ ਲਿਆ, ਉਹਨਾਂ ਨੇ ਸੱਜੇ ਫਤਿਹਮੰਦ ਹੱਥ ਖੜੇ ਹੋਣਾ ਪਰਮੇਸ਼ਵਰ ਦੇ, ਕਿਉਂਕਿ ਸੱਜੇ ਹੱਥ ਵਾਲੇ ਪਾਸੇ ਖੁਸ਼ੀਆਂ ਆ। Hallelujah, praise God. ਸੋ ਤੁਹਾਨੂੰ ਪਤਾ, ਪ੍ਰਭੂ ਯਿਸੂ ਮਸੀਹ is the ultimate power, ultimate blessing. ਅੱਜ ਆਪਾਂ ਦੇਖੀਏ ਦੂਜਾ ਕੁਰਿੰਥੀਆਂ, ਉਹਦਾ ਪਹਿਲਾ ਹੀ ਅਧਿਆਏ ਤੇ ਉਹਦੀ ਅਠਾਰਾਂ, ਉੱਨੀ, ਵੀਹ ਦੇ ਵਿੱਚ ਆਪਾਂ ਦੇਖਦੇ ਹਾਂ। ਸੈਕੰਡ ਕੁਰਿੰਥੀਆਂ ਤੇ ਉਹਦਾ ਫਰਸਟ ਚੈਪਟਰ ਆ, ਅਠਾਰਾਂ, ਉੱਨੀ, ਵੀਹ। ਸੋ ਲਿਖਿਆ, ਜਿੱਦਾਂ ਪਰਮੇਸ਼ਵਰ ਵਫਾਦਾਰ ਹੈ, ਸਾਡਾ ਬਚਨ ਤੁਹਾਡੇ ਨਾਲ ਹਾਂ ਅਤੇ ਨਾ ਦੋਨੋਂ ਨਹੀਂ। ਪਰਮੇਸ਼ਵਰ ਦਾ ਪੁੱਤਰ ਯਿਸੂ ਮਸੀਹ, ਜਿਹਦਾ ਅਸਾਂ ਅਰਥਾਤ ਮੈਂ ਅਤੇ ਸਿਲਵਾਨੁਸ ਅਤੇ ਤਿਮੋਥਿਉਸ ਨੇ ਤੁਹਾਡੇ ਵਿੱਚ ਪ੍ਰਚਾਰ ਕੀਤਾ, ਸੋ ਹਾਂ ਅਤੇ ਨਾ ਨਹੀਂ, ਸਗੋਂ ਉਸ ਵਿੱਚ ਹਾਂ ਹੀ ਹਾਂ ਹੋਈ। ਕਿਉਂ ਜੋ ਪਰਮੇਸ਼ਵਰ ਦੀਆਂ ਪ੍ਰਤਿਗਿਆ ਭਾਵੇਂ ਕਿੰਨੀਆਂ ਹੀ ਹੋਣ, ਉਸ ਵਿੱਚ ਹਾਂ ਹੀ ਹਾਂ ਹੈ। ਇਸ ਲਈ ਉਹਦੇ ਰਾਹੀਂ ਆਮੀਨ ਵੀ ਹੈ, ਭਈ ਸਾਡੇ ਦੁਆਰਾ ਪਰਮੇਸ਼ਵਰ ਦੀ ਉਪਮਾ ਹੋਵੇ। ਆਮੀਨ।
ਤੁਹਾਨੂੰ ਪਤਾ ਇਹ ਇੰਨਾ ਪਾਵਰਫੁਲ ਵਚਨ ਆ, ਇੰਨਾ ਪਾਵਰਫੁਲ ਵਚਨ ਆ, ਅਮੇਜ਼ਿੰਗ ਆ ਜੇ ਸਮਝ ਦੇ ਵਿੱਚ ਆ ਜਾਵੇ। ਕਹਿੰਦਾ ਸਾਡਾ ਪਰਮੇਸ਼ਵਰ ਵਫਾਦਾਰ ਆ ਤੇ ਉਹ ਹਾਂ ਤੇ ਨਾ ਦੋਵੇਂ ਚੀਜ਼ਾਂ ਨਹੀਂ ਕਰਦਾ। ਕੀ ਆ ਉਹਦੇ ਵਿੱਚ? ਹਾਂ ਹੀ ਹਾਂ ਹੈ। ਇਸੇ ਲਈ ਜਦੋਂ ਵੀ ਤੁਸੀਂ ਖੁਦਾ ਦੇ ਦਾਸ ਕੋਲ ਜਾਂਦੇ ਹੋ, ਖੁਦਾ ਦੀ ਦਾਸੀ ਕੋਲ ਜਾਂਦੇ ਹੋ, ਤੁਸੀਂ ਕਹਿੰਦੇ ਕੀ ਅਸੀਂ ਚੰਗੇ ਹੋ ਜਾਵਾਂਗੇ? ਤੁਹਾਨੂੰ ਕੀ ਜਵਾਬ ਮਿਲਦਾ ਆ? ਹਾਂ, ਤੁਸੀਂ ਚੰਗੇ ਹੋ ਜਾਓਗੇ। ਤੁਹਾਨੂੰ ਇਹ ਨਹੀਂ ਕਿਹਾ ਜਾਂਦਾ ਨਹੀਂ। ਕੀ ਪਰਮੇਸ਼ਵਰ ਸਾਨੂੰ ਕਾਮਯਾਬੀ ਬਖਸ਼ੇਗਾ? ਹਾਂ, ਤੁਹਾਨੂੰ ਕਾਮਯਾਬੀ ਮਿਲੂਗੀ। ਕੀ ਸਾਡੇ ਨਿਆਣੇ ਪੜ੍ਹਨ ਲੱਗ ਜਾਣਗੇ? ਹਾਂ, ਜ਼ਰੂਰ ਚੰਗੇ ਨੰਬਰਾਂ ਨਾਲ ਪਾਸ ਹੋਣਗੇ। ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਆ ਔਖੀਆਂ ਤੇ ਤੁਸੀਂ ਸੋਚਦੇ ਪਤਾ ਨਹੀਂ ਸਾਨੂੰ ਕਦੀ ਇਹ ਨਾ ਕਹਿੰਦੇ ਹੀ ਨਹੀਂ ਆ, ਇਹ ਕਾਹਤੇ ਨਹੀਂ ਕਹਿੰਦੇ ਕੈਂਸਰ ਵਾਲਾ ਨਹੀਂ ਚੰਗਾ ਹੋ ਸਕਦਾ, ਇਹ ਕਾਹਤੇ ਨਹੀਂ ਕਹਿੰਦੇ ਟੀਬੀ ਵਾਲਾ ਨਹੀਂ ਚੰਗਾ ਹੋ ਸਕਦਾ, ਇਹ ਕਾਹਤੇ ਨਹੀਂ ਕਹਿੰਦੇ ਮੁਰਦਾ ਨਹੀਂ ਜੀ ਸਕਦਾ। ਇਸ ਲਈ ਨਹੀਂ ਕਹਿੰਦੇ ਕਿਉਂਕਿ ਸਾਡੇ ਪਰਮੇਸ਼ਵਰ ਦੇ ਵਿੱਚ ਹਾਂ ਹੀ ਹਾਂ ਹੈ ਅਤੇ ਉਹ ਆਮੀਨ ਪਰਮੇਸ਼ਵਰ ਹੈ। ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ। ਇਸ ਲਈ ਉਹ ਕਹਿੰਦਾ ਮੈਂ ਤੇ ਤਿਮੋਥਿਉਸ ਨੇ ਅਤੇ ਹੋਰ ਚੇਲਿਆਂ ਨੇ ਜਿਹਦਾ ਪ੍ਰਚਾਰ ਕੀਤਾ, ਉਹਨੇ ਸਾਡੇ ਰਾਹੀਂ ਵੀ ਹਾਂ ਹੀ ਹਾਂ ਕੀਤੀ ਹੈ। ਜਿੰਨਿਆਂ ਰੋਗੀਆਂ ਲਈ ਪ੍ਰਭੂ ਦੇ ਚੇਲਿਆਂ ਨੇ ਪ੍ਰਾਰਥਨਾ ਕੀਤੀ, ਉਹ ਸਾਰੇ ਚੰਗੇ ਹੋ ਗਏ, ਕਿਉਂਕਿ ਪਰਮੇਸ਼ਵਰ ਹਾਂ ਹੀ ਹਾਂ ਦਾ ਪਰਮੇਸ਼ਵਰ ਹੈ। ਮੈਂ ਕਹਿੰਦੀ ਹਾਂ ਅੱਜ ਤੁਸੀਂ ਜੋ ਵੀ ਪ੍ਰਾਰਥਨਾ ਆਪਣੇ ਮਨ ਵਿੱਚ ਲੈ ਕੇ ਬੈਠੇ ਹੋ, ਉਹ ਆਮੀਨ ਪੂਰੀ ਹੋ ਚੁੱਕੀ, ਉਹ ਹਾਂ ਪੂਰੀ ਹੋ ਚੁੱਕੀ, ਹਰ ਹਾਲ ਵਿੱਚ ਪੂਰੀ ਹੋ ਚੁੱਕੀ। ਤੁਸੀਂ ਗਵਾਹੀ ਲੈ ਚੁੱਕੇ ਯਿਸੂ ਦੇ ਨਾਮ 'ਚ, ਕਿਉਂਕਿ ਉਹ ਹਾਂ ਹੀ ਹਾਂ ਦਾ ਪਰਮੇਸ਼ਵਰ ਹੈ। ਇਸ ਲਈ ਉਹਨੇ ਕਿਹਾ ਸ਼ੱਕ ਨਹੀਂ ਕਰਨਾ। ਜੇ ਰਾਈ ਦੇ ਦਾਣੇ ਸਮਾਨ ਵੀ ਨਿਹਚਾ ਹੋਵੇ, ਤੁਸੀਂ ਪਹਾੜ ਨੂੰ ਕਹੋ ਉਖੜ ਜਾਵੇ ਤੇ ਉਖੜ ਜਾਊਗਾ ਤੇ ਸਮੁੰਦਰ 'ਚ ਜਾ ਪਊਗਾ। ਕਿਉਂ? ਕਿਉਂਕਿ ਉਹ ਹਾਂ ਹੀ ਹਾਂ ਦਾ ਪਰਮੇਸ਼ਵਰ ਹੈ। ਉਹ ਪਹਾੜ ਤੁਹਾਡੇ ਅੱਖਰਾਂ ਦੇ ਰਾਹੀਂ ਉਖਾੜਨ ਦੀ ਤਾਕਤ ਰੱਖਦਾ ਆ। ਆਮੀਨ। ਸੋ ਸੱਚੀ ਪ੍ਰਭੂ ਅਲਟੀਮੇਟ ਬਲੇਸਿੰਗ ਦਾ ਸੋਰਸ ਹੈ।
ਔਰ ਤੁਹਾਨੂੰ ਪਤਾ, ਪਰਮੇਸ਼ਵਰ ਨੇ ਸਿਰਫ ਤੁਹਾਨੂੰ ਬਰਕਤਾਂ ਤੁਹਾਨੂੰ ਹੀ ਮਿਲਣ ਇੰਨਾ ਹੀ ਨਹੀਂ ਬਣਾਇਆ, ਤੁਹਾਨੂੰ ਵੀ ਅਲਟੀਮੇਟ ਬਣਾਇਆ ਆ। ਤੁਸੀਂ ਆਪਣੇ ਆਪ ਨੂੰ, ਆਪਣੀ ਬਲੇਸਿੰਗ ਨੂੰ ਅੰਡਰ ਐਸਟੀਮੇਟ ਨਹੀਂ ਕਰਨਾ ਕਿ ਬਸ ਇੰਨਾ ਕੁ। ਨੋ ਨੋ, ਤੁਸੀਂ ਅਲਟੀਮੇਟ ਹੋ, ਕਿਉਂਕਿ ਤੁਹਾਡਾ ਪਰਮੇਸ਼ਵਰ, ਤੁਹਾਡਾ ਸਿਰਜਣਹਾਰ ਅਲਟੀਮੇਟ ਆ, ਤੁਹਾਡਾ ਗੁਰੂ ਅਲਟੀਮੇਟ ਆ ਯਿਸੂ ਮਸੀਹ, ਔਰ ਉਹਨੇ ਤੁਹਾਨੂੰ ਵੀ ਅਲਟੀਮੇਟ ਬਣਾਇਆ ਆ। ਹਾਲੇਲੂਇਆ। ਤੁਹਾਡੀ ਕੋਈ ਲਿਮਿਟ ਨਹੀਂ ਆ। ਆਜੋ ਦੇਖੀਏ ਉਤਪਤ ਦੀ ਕਿਤਾਬ ਦੇ ਵਿੱਚ ਉਹਦਾ ਇਕੱਤੀ ਨੰਬਰ ਅਧਿਆਇ ਉਤਪਤ ਦਾ, ਉਤਪਤ ਦੀ ਕਿਤਾਬ ਉਹਦਾ ਇਕੱਤੀ ਅਧਿਆਇ, ਉਹਦੀ ਆਪਾਂ ਦੇਖਦੇ ਹਾਂ ਇੱਕ ਦੋ ਤਿੰਨ ਆਇਤ ਦੇ ਵਿੱਚ, ਨਹੀਂ, ਉਤਪਤ ਬਾਰਾਂ ਦੇ ਵਿੱਚ, ਉਤਪਤ ਬਾਰਾਂ ਦੇ ਵਿੱਚ, ਯੈਸ। ਇੱਥੇ ਲਿਖਿਆ, ਤਦ ਯਹੋਵਾ ਨੇ ਅਬਰਾਹਮ ਨੂੰ ਆਖਿਆ, ਤੂੰ ਆਪਣੇ ਦੇਸ਼ ਤੋਂ ਔਰ ਆਪਣੇ ਸਾਕਾਂ ਤੋਂ ਔਰ ਆਪਣੇ ਪਿਤਾ ਦੇ ਘਰ ਤੋਂ ਉਸ ਦੇਸ਼ ਨੂੰ ਜੋ ਮੈਂ ਤੈਨੂੰ ਵਿਖਾਵਾਂਗਾ ਨਿਕਲ ਤੁਰ, ਅਤੇ ਮੈਂ ਤੈਨੂੰ ਇੱਕ ਵੱਡੀ ਕੌਮ ਬਣਾਵਾਂਗਾ ਔਰ ਮੈਂ ਤੈਨੂੰ ਅਸੀਸ ਦਿਆਂਗਾ ਔਰ ਮੈਂ ਤੇਰਾ ਨਾਉਂ ਵੱਡਾ ਕਰਾਂਗਾ ਔਰ ਤੂੰ ਬਰਕਤ ਦਾ ਕਾਰਨ ਹੋ। ਜੋ ਤੁਸੀਂ ਅਸੀਸ ਦਿੰ ਉਹ ਤੈਨੂੰ ਅਸੀਸ ਦਿੰਦੇ ਹਨ, ਮੈਂ ਉਹਨਾਂ ਨੂੰ ਅਸੀਸ ਦਿਆਂਗਾ, ਅਤੇ ਜੋ ਤੈਨੂੰ ਤੁੱਛ ਜਾਣਦਾ ਹੈ, ਮੈਂ ਉਹਨੂੰ ਸਰਾਪ ਦਿਆਂਗਾ, ਅਤੇ ਤੇਰੇ ਕਾਰਨ ਸ੍ਰਿਸ਼ਟੀ ਦੇ ਸਾਰੇ ਘਰਾਣੇ ਮੁਬਾਰਕ ਹੋਣਗੇ। ਆਮੀਨ। ਸੋ ਇੱਥੇ ਪ੍ਰਭੂ ਨੇ ਇਹ ਨਹੀਂ ਕਿਹਾ, ਅਬਰਾਹਮ ਤੂੰ ਆਪਣਾ ਜੀਆ ਜੰਤ ਛੱਡ ਕੇ, ਆਪਣੇ ਪਿਓ ਦਾ ਘਰ ਛੱਡ ਕੇ ਤੂੰ ਨਿਕਲ ਤੁਰ ਤੇ ਮੈਂ ਤੈਨੂੰ ਬਰਕਤ ਦਿਆਂਗਾ। ਸੋ ਅਬਰਾਹਮ ਨੂੰ ਪ੍ਰਭੂ ਨੇ ਕਿਹਾ, ਮੈਂ ਤੈਨੂੰ ਸੋਰਸ ਆਫ ਬਲੇਸਿੰਗਸ ਬਣਾ ਦੂੰਗਾ, ਮੈਂ ਤੈਨੂੰ ਦੂਜਿਆਂ ਦੇ ਲਈ ਵੀ ਬਰਕਤ ਦਾ ਬਾਇਸ, ਬਰਕਤ ਦਾ ਕਾਰਨ, ਜ਼ਰੀਆ ਬਣਾਉਂਗਾ ਤੈਨੂੰ ਬਰਕਤ ਦਾ। ਲਿਖਿਆ, ਮੈਂ ਤੈਨੂੰ ਇੱਕ ਵੱਡੀ ਕੌਮ ਬਣਾਵਾਂਗਾ। ਹਾਲੇਲੂਇਆ, ਪ੍ਰੇਜ਼ ਗॉड। ਤੇ ਕੀ ਲਿਖਿਆ ਕਿ ਅਰ ਤੂੰ ਬਰਕਤ ਦਾ ਕਾਰਨ ਹੋ। ਪ੍ਰਭੂ ਨੇ ਅਬਰਾਹਮ ਨੂੰ ਕਿਹਾ, ਤੂੰ ਬਰਕਤ ਦਾ ਕਾਰਨ ਵੀ ਹੋਵੇਂਗਾ, ਜੋ ਤੈਨੂੰ ਅਸੀਸ ਦਿੰਦੇ ਹਨ ਮੈਂ ਉਹਨਾਂ ਨੂੰ ਅਸੀਸ ਦੇਵਾਂਗਾ। ਪ੍ਰੇਜ਼ ਗॉड। ਅਤੇ ਜੋ ਤੈਨੂੰ ਤੁੱਛ ਜਾਣਦਾ ਮੈਂ ਉਹਨੂੰ ਸਰਾਪ ਦਿਆਂਗਾ, ਅਤੇ ਤੇਰੇ ਕਾਰਨ ਸ੍ਰਿਸ਼ਟੀ ਦੇ ਸਾਰੇ ਘਰਾਣੇ ਮੁਬਾਰਕ ਹੋਣਗੇ। ਸੋ ਪਰਮੇਸ਼ਵਰ ਨੇ ਜਿਨ੍ਹਾਂ ਦੇ ਨਾਲ ਪਿਆਰ ਕੀਤਾ, ਸਿਰਫ ਉਹਨਾਂ ਨੂੰ ਬਰਕਤ ਦਿੱਤੀ ਨਹੀਂ, ਉਹਨਾਂ ਨੂੰ ਬਰਕਤਾਂ ਵੰਡਣ ਵਾਲੇ ਬਣਾ ਦਿੱਤਾ। Praise God. ਸੋ ਆਪਾਂ ਦੇਖੀਏ ਵੀ ਇਹ ਸਿਰਫ ਓਲਡ ਟੈਸਟਾਮੈਂਟ ਤੱਕ ਸੀ ਕਿ ਨਿਊ ਟੈਸਟਾਮੈਂਟ ਵਿੱਚ ਵੀ ਆਇਆ। ਆਜੋ ਦੇਖੀਏ ਦੂਜਾ ਕੁਰਿੰਥੀਆਂ, ਸੋ ਉਹਦਾ ਫਰਸਟ ਚੈਪਟਰ ਆਪਾਂ ਦੇਖਦੇ ਹਾਂ, ਦੂਜੇ ਕੁਰਿੰਥੀਆਂ ਦਾ ਪਹਿਲਾ ਅਧਿਆਇ ਤੇ ਉਹਦੀ ਤੀਜੀ ਚੌਥੀ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਮੁਬਾਰਕ ਹੈ ਸਾਡਾ ਪ੍ਰਭੂ ਯਿਸੂ ਮਸੀਹ ਦਾ ਪਰਮੇਸ਼ਵਰ ਅਤੇ ਪਿਤਾ, ਜਿਹੜਾ ਦਿਆਲਗੀਆਂ ਦਾ ਪਿਤਾ ਅਤੇ ਸਰਬ ਦਿਲਾਸੇ ਦਾ ਪਰਮੇਸ਼ਵਰ ਹੈ, ਜੋ ਸਾਡੀਆਂ ਸਾਰੀਆਂ ਬਿਪਤਾ ਵਿੱਚ ਸਾਨੂੰ ਦਿਲਾਸਾ ਦਿੰਦਾ ਹੈ, ਭਈ ਅਸੀਂ ਉਸੇ ਦਿਲਾਸੇ ਤੋਂ ਜਿਹਨੂੰ ਅਸਾਂ ਪਰਮੇਸ਼ਵਰ ਵੱਲੋਂ ਪਾਇਆ ਹੈ, ਉਹਨਾਂ ਨੂੰ ਹਰ ਬਿਪਤਾ ਵਿੱਚ ਦਿਲਾਸਾ ਦੇਣ ਜੋਗੇ ਹੋਈਏ। ਆਮੇਨ।
ਆਮੀਨ। ਸੋ ਵਚਨ ਇਦਾਂ ਕਹਿੰਦਾ ਆ, ਜਿਹੜਾ ਦਿਲਾਸਾ ਸਾਨੂੰ ਪਰਮੇਸ਼ਵਰ ਨੇ ਦਿੱਤਾ ਆ, ਮੁਬਾਰਕ ਆ ਪ੍ਰਭੂ ਯੀਸੂ ਮਸੀਹ ਦਾ ਪਰਮੇਸ਼ਵਰ, ਉਹਨੇ ਸਾਨੂੰ ਸਿਰਫ ਦਿਲਾਸਾ ਨਹੀਂ ਦਿੱਤਾ, ਉਸੇ ਦਿਲਾਸੇ ਤੋਂ ਜੋ ਤੁਹਾਨੂੰ ਮਿਲਿਆ ਤੁਸੀਂ ਦੂਜੇ ਨੂੰ ਵੀ ਦਿਲਾਸਾ ਦੇਣ ਵਾਲੇ ਹੋ ਗਏ ਹੋ। Praise God. ਔਰ ਤੁਸੀਂ ਦੇਖੋ ਮਰਕੁਸ ਦੀ ਕਿਤਾਬ 'ਚ ਲਿਖਿਆ ਆ, ਜਿਹੜਾ ਨਿਹਚਾ ਕਰੇ ਉਹਦੇ ਨਾਲ ਨਿਸ਼ਾਨ ਹੋਣਗੇ, ਉਹ ਚੰਗੇ ਹੋ ਜਾਣਗੇ, ਉਹ ਰੋਗੀਆਂ ਨੂੰ ਚੰਗੇ ਕਰਨ ਵਾਲੇ ਹੋ ਜਾਣਗੇ। ਕਹਿੰਦਾ ਰੋਗੀਆਂ ਤੇ ਹੱਥ ਰੱਖਣਗੇ ਤੇ ਰੋਗੀ, ਤੁਹਾਡੇ ਤਾਂ ਰੋਗ ਤੋੜੇ ਆ, ਪਰ ਤੁਹਾਨੂੰ ਦੂਜਿਆਂ ਨੂੰ ਚੰਗਿਆਂ ਕਰਨ ਵਾਲੇ ਵੀ ਪਰਮੇਸ਼ਵਰ ਨੇ ਬਣਾਇਆ ਆ। ਤੁਹਾਡੇ ਤਾਂ ਦੁਸ਼ਟ ਆਤਮੇ ਕੱਢੇ ਆ, ਪਰ ਲਿਖਿਆ ਯਿਸੂ ਮਸੀਹ ਦੇ ਨਾਮ 'ਚ ਤੁਸੀਂ ਭੂਤਾਂ ਨੂੰ ਕੱਢੋਗੇ। ਪਰਮੇਸ਼ਵਰ ਨੇ ਤੁਹਾਨੂੰ ਦੂਜਿਆਂ ਦੇ ਦੁਸ਼ਟ ਆਤਮੇ ਕੱਢਣ ਵਾਲੇ ਵੀ ਬਣਾ ਦਿੱਤਾ ਆ। ਹਾਲੇਲੂਇਆ। ਲਿਖਿਆ ਜੋ ਦਿਲਾਸਾ ਤੁਹਾਨੂੰ ਮਿਲਿਆ, ਜਿਹੜਾ ਵੀ ਦਿਲਾਸਾ ਤੁਹਾਨੂੰ ਮਿਲਿਆ ਆ, ਉਹ ਚੰਗਿਆਈ ਦਾ ਆ, ਉਹ ਬਰਕਤ ਦਾ ਆ, ਉਹ ਪਰੇਸ਼ਾਨੀ ਤੋਂ ਆਜ਼ਾਦੀ ਆ, ਉਹ ਮੁਕੱਦਮੇ ਤੋਂ ਆਜ਼ਾਦੀ ਆ। ਤੁਸੀਂ ਸੇਮ ਬਲੇਸਿੰਗ ਜੋ ਤੁਹਾਨੂੰ ਮਿਲੀ ਆ, ਉਸ ਬਲੇਸਿੰਗ ਦੇ ਨਾਲ ਰਿਲੇਟਡ ਪ੍ਰਾਰਥਨਾ ਜਦੋਂ ਤੁਸੀਂ ਦੂਜੇ ਤੇ ਕਰੋਗੇ, ਉਹ ਵੀ ਬਲੈਸ ਹੋ ਜਾਊਗਾ। ਤਾਂ ਪਰਮੇਸ਼ਵਰ ਨੇ ਸਿਰਫ ਤੁਹਾਨੂੰ ਹੀ ਨਹੀਂ ਦਿੱਤਾ, ਤੁਹਾਨੂੰ ਇੰਨਾ ਦਿੱਤਾ ਕਿ ਤੁਸੀਂ ਦੂਜਿਆਂ ਲਈ ਇਸਤੇਮਾਲ ਕੀਤੇ ਜਾਓ। ਇਸੇ ਲਈ ਲਿਖਿਆ ਕਿ ਖੁਸ਼ਖਬਰੀ ਦਾ ਪ੍ਰਚਾਰ ਲੈ ਕੇ ਤੁਸੀਂ ਅੱਗੇ ਜਾਓ। ਔਰ ਖੁਸ਼ਖਬਰੀ ਕੀ ਆ? ਜਿਹੜਾ ਮੁਕੱਦਮੇ ਤੋਂ ਆਜ਼ਾਦ ਹੋਇਆ ਉਹਦੇ ਲਈ ਖੁਸ਼ਖਬਰੀ ਕੀ ਆ? ਮੁਕੱਦਮੇ ਤੋਂ ਆਜ਼ਾਦੀ ਮਿਲ ਗਈ ਆ। ਜਿਹੜਾ ਬਿਮਾਰ ਚੰਗਾ ਹੋ ਗਿਆ ਉਹਦੀ ਉਹਦੀ ਸ਼ਿਫਾ ਦੀ ਖੁਸ਼ਖਬਰੀ ਆ। ਔਰ ਸਾਰੀ ਖੁਸ਼ਖਬਰੀ ਕਿਹਦੇ ਨਾਲ ਜੁੜੀ ਹੋਈ ਆ? ਪ੍ਰਭੂ ਯਿਸੂ ਮਸੀਹ ਦੇ ਨਾਲ, ਕਿ ਉਨੀ ਸਲੀਬ ਉੱਤੇ ਸਾਡੇ ਦੁੱਖ ਚੱਕ ਲਏ, ਸਾਡੇ ਪਾਪ ਚੱਕ ਲਏ। ਅਸੀਂ ਜਦੋਂ ਅੰਗੀਕਾਰ ਕਰ ਲਿਆ, ਇਕਰਾਰ ਕਰ ਲਿਆ, ਤੇ ਉਹ ਕਿਰਪਾ ਸਾਡੇ ਉੱਤੇ ਹੋ ਗਈ। ਹਾਲੇਲੂਇਆ। ਸੋ ਆਜੋ ਆਪਾਂ ਦੇਖੀਏ ਅਫਸੀਆਂ ਦੀ ਕਿਤਾਬ, ਉਹਦਾ ਇੱਕ ਅਧਿਆਏ ਤੇ ਉਹਦੀ ਤਿੰਨ ਨੰਬਰ ਪੰਕਤੀ ਚ ਲਿਖਿਆ, ਮੁਬਾਰਕ ਹੋਵੇ ਸਾਡੇ ਪ੍ਰਭੂ ਯਿਸੂ ਮਸੀਹ ਦਾ ਪਰਮੇਸ਼ਵਰ ਅਤੇ ਪਿਤਾ, ਜਿਨੇ ਮਸੀਹ ਵਿੱਚ ਸਵਰਗੀ ਥਾਵਾਂ ਵਿੱਚ ਸਭ ਪ੍ਰਕਾਰ ਦੀਆਂ ਆਤਮਿਕ ਬਰਕਤਾਂ ਨਾਲ ਸਾਨੂੰ ਬਰਕਤ ਦਿੱਤੀ। ਆਮੀਨ। ਤੁਹਾਨੂੰ ਸਿਰਫ ਇੱਥੇ ਧਰਤੀ ਦੀਆਂ ਚੀਜ਼ਾਂ ਉੱਤੇ ਹੀ ਇਖਤਿਆਰ, ਮੁਖਤਿਆਰ ਤੇ ਬਰਕਤ ਨਹੀਂ ਮਿਲੀ, ਸਵਰਗੀ ਥਾਵਾਂ ਦੇ ਵਿੱਚ ਵੀ ਹਰ ਪ੍ਰਕਾਰ ਦੀ ਬਰਕਤ ਜਿਹੜੀ ਆ ਉਹ ਤੁਹਾਨੂੰ ਦਿੱਤੀ ਗਈ ਆ ਸਵਰਗੀ ਥਾਵਾਂ ਦੇ ਵਿੱਚ। ਹੁਣ ਉਹ ਸਵਰਗੀ ਥਾਵਾਂ ਸਮਝਦੇ ਹੋ ਕੀ ਆ? Spiritual realms, different dimensions.
ਤੁਹਾਡੇ ਕੋਲੇ ਅਧਿਕਾਰ ਆ। ਜਿਹੜੀਆਂ ਚੀਜ਼ਾਂ ਵੈਰੀ ਨੇ ਤੁਹਾਡੀਆਂ ਰੋਕੀਆਂ ਹੋਈਆਂ ਆ, ਤੁਸੀਂ ਸਵਰਗੀ ਥਾਵਾਂ ਤੋਂ ਉਹਨਾਂ ਚੀਜ਼ਾਂ ਨੂੰ ਪ੍ਰਾਪਤ ਕਰ ਸਕਦੇ ਆ। ਤੁਸੀਂ ਕਹਿ ਸਕਦੇ ਆ, ਹਰੇਕ ਉਹ ਬਰਕਤ ਜਿਹੜੀ ਵੈਰੀ ਨੇ ਰੋਕੀ ਹੋਈ ਆ, ਮੈਂ ਸਵਰਗੀ ਥਾਵਾਂ ਤੋਂ ਉਹਨੂੰ ਪ੍ਰਾਪਤ ਕਰਦਾ ਯਿਸੂ ਮਸੀਹ ਦੇ ਨਾਮ 'ਚ। ਔਰ ਤੁਹਾਨੂੰ ਪਰ ਪਤਾ ਹੋਣਾ ਚਾਹੀਦਾ ਇਸ ਵਚਨ ਦਾ। ਬਿਨਾਂ ਵਚਨ ਤੋਂ ਤੁਸੀਂ ਬੋਲੋਗੇ ਔਖਾ ਆ, ਪਰ ਤੁਸੀਂ ਇਸ ਵਚਨ ਨੂੰ ਪੜ੍ਹ ਕੇ ਫਿਰ ਤੁਸੀਂ ਪ੍ਰਾਰਥਨਾ ਕਰੋਗੇ ਕਿ ਮੈਨੂੰ ਸਵਰਗੀ ਥਾਵਾਂ 'ਚ ਅਧਿਕਾਰ ਦਿੱਤਾ ਗਿਆ, ਮੈਨੂੰ ਸਵਰਗੀ ਥਾਵਾਂ 'ਚ ਬਰਕਤ ਦਿੱਤੀ ਗਈ ਆ, ਮੈਂ ਸਵਰਗੀ ਨਿਵਾਸ ਸਥਾਨਾਂ ਦੇ ਅੰਦਰੋਂ, ਸਵਰਗੀ ਥਾਵਾਂ ਦੇ ਵਿੱਚੋਂ ਆਪਣੇ ਬੱਚਿਆਂ ਦੀ ਤੰਦਰੁਸਤੀ ਨੂੰ ਲੈ ਰਿਹਾ ਹਾਂ, ਮੈਂ ਆਪਣੀ ਤੰਦਰੁਸਤੀ ਨੂੰ ਸਵਰਗੀ ਥਾਵਾਂ 'ਚੋਂ ਲੈ ਰਿਹਾ ਹਾਂ। ਤੁਹਾਨੂੰ ਉਹ ਹਰੇਕ ਬਰਕਤ ਮਿਲੂਗੀ। ਬੇਸ਼ੱਕ ਉਹ ਰੁਕੀ ਹੋਈ ਆ, ਪਰ ਉਹ ਮਿਲੂਗੀ, ਕਿਉਂਕਿ ਤੁਹਾਨੂੰ ਸਮਝ ਆ ਗਈ ਕਿ now you can enter in heavenly places. ਤੁਸੀਂ ਹੁਣ ਸਵਰਗੀ ਥਾਵਾਂ 'ਚ ਪ੍ਰਵੇਸ਼ ਕਰ ਸਕਦੇ ਆ। ਹਾਲੇਲੂਇਆ। ਔਰ ਇਹ ਵਚਨ ਦੱਸ ਰਿਹਾ ਆ। ਸੋ ਜੇ ਵਚਨ ਦੇ ਵਿੱਚ ਲਿਖਿਆ, ਫਿਰ ਹਰ ਹਾਲ ਦੇ ਵਿੱਚ ਇਦਾਂ ਹੀ ਆ। ਆਜੋ ਲਾਸਟ ਵਿੱਚ ਆਪਾਂ ਦੇਖੀਏ ਬਿਵਸਥਾ ਸਾਰ ਦੀ ਕਿਤਾਬ, ਉਹਦਾ ਸੱਤਵਾਂ ਅਧਿਆਇ ਆਪਾਂ ਦੇਖਦੇ ਆ ਤੇ ਉਹਦੀ ਛੇ ਨੰਬਰ ਪੰਕਤੀ ਤੋਂ ਆਪਾਂ ਪੜ੍ਹਨਾ ਸ਼ੁਰੂ ਕਰਦੇ ਆ। ਇੱਥੇ ਲਿਖਿਆ, ਕਿਉਂ ਜੋ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਲਈ ਇੱਕ ਪਵਿੱਤਰ ਪਰਜਾ ਹੋ ਅਤੇ ਯਹੋਵਾ ਤੁਹਾਡੇ ਪਰਮੇਸ਼ਵਰ ਨੇ ਤੁਹਾਨੂੰ ਚੁਣ ਲਿਆ ਕਿ ਤੁਸੀਂ ਸਾਰੀ ਜ਼ਮੀਨ ਦੇ ਉੱਪਰ ਸਾਰੇ ਲੋਕਾਂ ਵਿੱਚੋਂ ਉਸ ਦੀ ਨਿੱਜੀ ਪਰਜਾ ਹੋਵੋ। ਯਹੋਵਾ ਨੇ ਤੁਹਾਡੇ ਨਾਲ ਇਸ ਕਾਰਨ ਪ੍ਰੀਤ ਕਰਕੇ ਨਹੀਂ ਚੁਣਿਆ ਕਿ ਤੁਸੀਂ ਸਾਰੇ ਲੋਕਾਂ ਨਾਲੋਂ ਬਹੁਤੇ ਹੋ, ਤੁਸੀਂ ਤਾਂ ਸਾਰਿਆਂ ਲੋਕਾਂ ਵਿੱਚੋਂ ਥੋੜੇ ਜਿਹੇ ਸੋ, ਪਰ ਇਸ ਲਈ ਕਿ ਯਹੋਵਾ ਨੇ ਤੁਹਾਡੇ ਨਾਲ ਪ੍ਰੇਮ ਕੀਤਾ ਅਤੇ ਉਸ ਨੇ ਉਸ ਸਹੁੰ ਦੀ ਪਾਲਣਾ ਕੀਤੀ ਜਿਹੜੀ ਉਸ ਨੇ ਤੁਹਾਡੇ ਪਿਓ ਦਾਦਿਆਂ ਨਾਲ ਖਾਧੀ ਸੀ। ਤਾਂ ਯਹੋਵਾ ਤੁਹਾਨੂੰ ਬਲਵੰਤ ਹੱਥ ਨਾਲ ਕੱਢ ਕੇ ਬਾਹਰ ਲੈ ਆਇਆ ਅਤੇ ਤੁਹਾਨੂੰ ਗੁਲਾਮੀ ਦੇ ਘਰ ਤੋਂ ਮਿਸਰ ਦੇ ਰਾਜੇ ਫਰੌਨ ਦੇ ਹੱਥੋਂ ਛੁਟਕਾਰਾ ਦਿੱਤਾ। ਜਾਣ ਲਓ ਕਿ ਯਹੋਵਾ ਤੁਹਾਡਾ ਪਰਮੇਸ਼ਵਰ ਉਹੀ ਪਰਮੇਸ਼ਵਰ ਹੈ ਜਿਹੜਾ ਆਪਣੀ ਗੱਲ ਦਾ ਪੱਕਾ ਪਰਮੇਸ਼ਵਰ ਹੈ ਅਤੇ ਨੇਮ ਦੀ ਪਾਲਣਾ ਕਰਨ ਵਾਲਾ ਹੈ ਅਤੇ ਹਜ਼ਾਰਾਂ ਪੀੜ੍ਹੀਆਂ ਤੀਕ ਉਹਨਾਂ ਉੱਤੇ ਦਇਆਵਾਨ ਹੈ ਜਿਹੜੇ ਉਸ ਦੇ ਨਾਲ ਪ੍ਰੇਮ ਕਰਦੇ ਅਤੇ ਉਸ ਦੇ ਹੁਕਮਾਂ ਨੂੰ ਮੰਨਦੇ ਹਨ। ਆਮੀਨ। ਸੋ ਪਰਮੇਸ਼ਵਰ ਨੇ ਤੁਹਾਨੂੰ ਆਪਣੇ ਲਈ ਇੱਕ ਪਰਜਾ ਕਰਕੇ ਚੁਣਿਆ ਆ। ਇਸ ਲਈ ਨਹੀਂ ਚੁਣਿਆ ਕਿ ਤੁਸੀਂ ਬਹੁਤ ਸਾਰੇ ਹੋ, ਤੁਸੀਂ ਬਹੁਤ ਪੜ੍ਹੇ ਲਿਖੇ ਹੋ, ਤੁਸੀਂ ਬਹੁਤ ਖੂਬਸੂਰਤ ਹੋ, ਤੁਹਾਡੇ ਕੋਲੇ ਪੈਸਾ ਬਹੁਤ ਆ। ਤੁਹਾਨੂੰ ਪਤਾ ਮੋਸਟਲੀ ਲੋਕੀ ਇਦਾਂ ਕਹਿੰਦੇ ਆ, ਪਰ ਤੁਸੀਂ ਜਾਣਦੇ ਆ ਕਿ ਸਾਰੇ ਤਾਂ ਦੁੱਖਾਂ ਦੇ ਮਾਰੇ ਹੋਏ ਪਰਮੇਸ਼ਵਰ ਦੇ ਕੋਲੇ ਆਏ ਆ।
ਮੁਬਾਰਕ ਹੋਣ ਉਹਨਾਂ ਦੇ ਮੂੰਹ ਜਿਹੜੇ ਸਾਨੂੰ ਕਹਿੰਦੇ ਕਿ ਦੁਨੀਆ ਦੀ ਅਮੀਰ ਕੌਮ ਆ। ਯੈਸ ਵੀ ਆਰ, ਹਾਂ ਅਸੀਂ ਹਾਂ। Praise God, hallelujah. ਕਈ ਵਾਰੀ ਪ੍ਰਭੂ ਉਹਨਾਂ ਕੋਲੋਂ ਵੀ ਭਵਿੱਖਬਾਣੀਆਂ ਕਰਾ ਦਿੰਦਾ ਜਿਹੜਾ ਸਾਡਾ ਨਾਸ਼ ਕਰਨ ਨੂੰ ਤੁਰਿਆ ਹੁੰਦਾ ਆ। ਜਦੋਂ ਸ਼ਾਊਲ ਗਿਆ ਸੀਗਾ ਦਾਊਦ ਨੂੰ ਟੋਲਣ ਵਾਸਤੇ, ਤੇ ਉਹ ਉਹ ਜਾ ਕੇ ਭਵਿੱਖਬਾਣੀਆਂ ਕਰੀ ਜਾਂਦਾ ਸੀਗਾ, ਤੇ ਲੋਕਾਂ ਨੇ ਕਿਹਾ, ਕਹਿੰਦਾ ਇਹ ਵੀ ਨਬੀਆਂ ਚੋਂ ਇੱਕ ਆ। ਹਾਲੇਲੂਇਆ। ਸੋ ਕਈ ਵਾਰੀ ਕੋਈ ਜਣਾ ਸਾਨੂੰ ਟੋਲਣ ਲਈ ਨਿਕਲਿਆ ਹੁੰਦਾ, ਪਰ ਪਰਮੇਸ਼ਵਰ ਉਹਦੇ ਮੂੰਹ ਦੇ ਵਿੱਚ ਭਵਿੱਖਬਾਣੀਆਂ ਪਾ ਦਿੰਦਾ, ਇਹ ਬਹੁਤ ਅਮੀਰ ਆ, ਇਹਨਾਂ ਦੀ ਬਹੁਤ ਚੱਲਦੀ ਆ, ਟਰੰਪ ਇਹਨਾਂ ਦੇ ਆਖੇ ਲੱਗਦਾ, ਇਹਨਾਂ ਨੇ ਜਿਹੜੀ ਚਿੱਠੀ ਪਾਉਣੀ ਉਦਾਂ ਹੀ ਹੋ ਜਾਣਾ, ਖੋਜੇਵਾਲ ਸਾਰੀ ਚਰਚ ਅਮਰੀਕਾ 'ਚ ਪੀਆਰ ਹੋ ਜਾਣੀ। ਪ੍ਰੇਜ਼ ਗॉड, ਹਾਲੇਲੂਇਆ। ਮੈਂ ਤੇ ਆਪ ਅੱਜ ਚਿੱਠੀ ਲਿਖ ਦੇਣੀ ਆ ਇੱਕ। ਪ੍ਰੇਜ਼ ਗॉड, ਪ੍ਰਭੂ ਦੀ ਵਡਿਆਈ ਹੋਵੇ। ਸੋ ਸਮ ਟਾਈਮ ਅਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਲੈ ਐਵੇਂ ਹੀ ਗੱਲਾਂ ਕਰੀ ਜਾਂਦੇ, ਐਵੇਂ ਹੀ ਗੱਲਾਂ ਕਰੀ ਜਾਂਦੇ, ਐਵੇਂ ਉਵੇਂ ਕੁਛ ਨਹੀਂ ਹੈਗਾ। ਤੁਸੀਂ ਕਿਹਾ ਕਰੋ ਧੰਨਵਾਦ, ਆਮੀਨ, ਪ੍ਰਭੂ ਇਦਾਂ ਹੀ ਹੋ ਰਿਹਾ ਆ। ਇਹ ਸਾਨੂੰ ਕਹਿੰਦੇ ਪੈਂਹਠ ਲੱਖ ਹੋ ਗਏ, ਅਸੀਂ ਪੈਂਹਠ ਕਰੋੜ ਹੋ ਗਏ ਯਿਸੂ ਦੇ ਨਾਮ 'ਚ। ਹਾਲੇਲੂਇਆ। ਇਹ ਕਹਿੰਦੇ ਲੱਖਾਂ ਵੰਡਦੇ, ਅਸੀਂ ਕਰੋੜਾਂ ਵੰਡਾਂਗੇ ਯਿਸੂ ਦੇ ਨਾਮ 'ਚ। ਉਹ ਦਿਓ ਤਾਂ ਸਹੀ ਸਾਨੂੰ ਪ੍ਰਭੂ ਜੀ, ਅਸੀਂ ਵੰਡਣ ਵਾਲੇ ਹੋ ਜਾਈਏ। ਆਪਾਂ ਨੂੰ ਵੰਡਣ 'ਚ ਕੀ ਪ੍ਰੋਬਲਮ ਆ? ਪ੍ਰਭੂ ਦੀ ਵਡਿਆਈ ਹੋਵੇ। ਹਾਲੇਲੂਇਆ। ਇਹ ਲੋਕਾਂ ਨੂੰ ਪੜ੍ਹਾਈ ਜਾਂਦੇ ਆ ਵੀ ਤੁਸੀਂ ਚਾਹੁੰਦੇ ਲੋਕੀ ਅਨਪੜ੍ਹ ਰਹਿਣ, ਦੱਸੋ ਪੜ੍ਹਾਉਣਾ ਕੋਈ ਮਾੜੀ ਗੱਲ? ਇਹ ਲੋਕਾਂ ਨੂੰ ਚੰਗਿਆਂ ਕਰੀ ਜਾਂਦੇ ਵੀ ਦੁਨੀਆ ਬਿਮਾਰ ਭਾਵੇਂ ਮਰ ਜਾਏ, ਚੰਗੀ ਨਹੀਂ ਹੋਣੀ ਚਾਹੀਦੀ। ਕਮਾਲ ਹੋ ਗਈ। No more miracle healing. Praise God. ਕਿੱਦਾਂ ਨਹੀਂ ਹੋਣੀ ਮਿਰਕਲ ਹੀਲਿੰਗ, ਤਾਂ ਹੁਣ ਦਿਨੋਂ ਦਿਨ ਵਧਣੀ ਆ। ਹਾਲੇਲੂਇਆ। ਅਭੀ ਤਾਂ ਸਟੋਰੀ ਸ਼ੁਰੂ ਹੋਈ ਹੈ ਭਾਈ ਸਾਹਿਬ, ਅਜੇ ਤਾਂ ਕਹਾਣੀ ਸ਼ੁਰੂ ਹੋਈ ਹੈ, ਅਜੇ ਤਾਂ ਦੇਖੋ ਆਗੇ ਆਗੇ ਹੋਤਾ ਹੈ ਕਿਆ। ਵਚਨ ਚ ਲਿਖਿਆ ਅੰਤਲੇ ਦਿਨਾਂ ਚ ਤਾਂ ਮੈਂ ਆਪਣਾ ਆਤਮਾ ਤੁਹਾਡੇ ਨਿਆਣਿਆਂ ਤੇ ਵੀ ਵਹਾ ਦਾਂਗਾ। ਜੇ ਤਾਂ ਧੰਨਪ੍ਰੀਤ ਹੋਣੀ ਪ੍ਰਾਰਥਨਾ ਕਰਨਗੇ, ਰੋਗੀ ਚੰਗੇ ਹੋਣਗੇ ਯਿਸੂ ਦੇ ਨਾਮ 'ਚ। ਪ੍ਰੇਜ਼ ਗॉड। ਲਿਖਿਆ ਤੁਹਾਡੇ ਨਿਆਣੇ ਵੀ ਭਵਿੱਖਬਾਣੀਆਂ ਕਰਨਗੇ, ਤੁਹਾਡੇ ਬਜ਼ੁਰਗ ਵੀ ਦਰਸ਼ਨ ਦੇਖਣਗੇ। ਉਹਨੇ ਕਿਹਾ ਮੈਂ ਆਪਣਾ ਆਤਮਾ ਦਿਆਂਗਾ, ਨਾ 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 ਨਾ, ਵਹਾ ਦਿਆਂਗਾ। ਹਾਲੇਲੂਇਆ। ਹਾਲੇ ਤਾਂ ਹੜ੍ਹ ਆਉਣ ਵਾਲਾ ਉਹਦੇ ਆਤਮਾ ਦੇ ਮਸਹ ਦਾ, ਵੀ ਤਾਂ ਤਿਆਰ ਹੋ ਜਾਓ। ਹਾਲੇਲੂਇਆ। ਪ੍ਰਭੂ ਦੀ ਵਡਿਆਈ ਹੋਵੇ। ਸੋ ਸੱਚੀ ਉਹ ਬਹੁਤ ਮਹਾਨ ਆ। ਤੇ ਪ੍ਰਭੂ ਦਾ ਵਚਨ ਕਹਿੰਦਾ ਕਹਿੰਦਾ ਉਹਨੇ ਇਸ ਲਈ ਨਹੀਂ ਚੁਣਿਆ ਵੀ ਤੁਸੀਂ ਬਹੁਤ ਅਮੀਰ ਹੋ, ਬਹੁਤ ਤਕੜੇ ਹੋ, ਪਰ ਉਹਨੇ ਇਸ ਲਈ ਚੁਣਿਆ ਕਿਉਂਕਿ ਉਹਨੇ ਤੁਹਾਡੇ ਨਾਲ ਪਿਆਰ ਕੀਤਾ ਆ। ਹਾਲੇਲੂਇਆ। ਇਸ ਲਈ ਸਾਨੂੰ ਬਹੁਤ ਖੁਸ਼ ਰਹਿਣਾ ਚਾਹੀਦਾ, ਪ੍ਰਭੂ ਨੇ ਮੇਰੇ ਨਾਲ ਪਿਆਰ ਕੀਤਾ ਆ। ਕਿੰਨਾ ਪਿਆਰ ਕੀਤਾ। ਮੈਂ ਰੋਂਦੀ ਸੀ, ਉਹਨੇ ਕਿਹਾ ਨਹੀਂ ਤੂੰ ਹੁਣ ਹੋਰ ਨਹੀਂ ਰੋਣਾ, ਮੈਂ ਤੈਨੂੰ ਚੰਗਾ ਕਰੂੰਗਾ।
ਅਸੀਂ ਮੁਕੱਦਮੇ 'ਚ ਸੀ, ਉਹਨੇ ਕਿਹਾ ਨਹੀਂ ਨਹੀਂ ਬਸ ਹੁਣ ਮੈਂ ਤੈਨੂੰ ਮੁਕੱਦਮੇ 'ਚੋਂ ਕੱਢਾਂਗਾ, ਤੇਰਾ ਜੱਜ ਵੀ ਮੈਂ, ਵਕੀਲ ਵੀ ਮੈਂ, ਅਪੀਲ ਵੀ ਮੈਂ, ਦਲੀਲ ਵੀ ਮੈਂ, ਤੇ ਮੁਕੱਦਮੇ ਤੇਰੇ ਹੱਕ 'ਚ। ਹਾਲੇਲੂਇਆ। ਸੋ ਜੇਲ੍ਹ ਵਿੱਚ ਬੈਠਾ ਕੋਈ ਰੋ ਰਿਹਾ, ਪਰਮੇਸ਼ਵਰ ਨੇ ਕਿਹਾ ਬਸ ਕਰ, ਮੈਂ ਤਾਂ ਜੇਲ੍ਹ ਦੀਆਂ ਨੀਹਾਂ ਹਿਲਾ ਦੇਣ ਵਾਲਾ ਪਰਮੇਸ਼ਵਰ ਹਾਂ, ਮੈਂ ਤੈਨੂੰ ਬਾਹਰ ਲੈ ਕੇ ਆਵਾਂਗਾ। ਹਾਲੇਲੂਇਆ। ਉਹਨੇ ਕਿਹਾ ਮੈਂ ਉਹ ਸਹੁੰ ਜਿਹੜੀ ਤੁਹਾਡੇ ਪਿਓ ਦਾਦਿਆਂ ਨਾਲ ਖਾਧੀ, ਇਸ ਲਈ ਮੈਂ ਉਹਨੂੰ ਵਾਅਦੇ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਹਾਂ, ਪੱਕਾ ਪਰਮੇਸ਼ਵਰ ਆਪਣੀ ਜ਼ਬਾਨ ਦਾ। ਮੈਂ ਉਸ ਵਾਅਦਿਆਂ ਨੂੰ ਪੂਰਾ ਕਰਨ ਦੇ ਲਈ ਤੁਹਾਨੂੰ ਚੰਗਿਆਂ ਕੀਤਾ, ਤੁਹਾਨੂੰ ਬਲੈਸ ਕੀਤਾ, ਕਿਉਂਕਿ ਉਹਨੇ ਪ੍ਰੇਮ ਕੀਤਾ ਆ। ਹਾਲੇਲੂਇਆ। ਔਰ ਕਹਿੰਦਾ ਹਜ਼ਾਰਾਂ ਪੀੜ੍ਹੀਆਂ ਦੇ ਨਾਲ ਜਿਹੜਾ ਆਪਣੀ ਗੱਲ ਦਾ ਪੱਕਾ ਪਰਮੇਸ਼ਵਰ ਹੈ ਅਤੇ ਨੇਮ ਦੀ ਪਾਲਣਾ ਕਰਨ ਵਾਲਾ ਹੈ ਅਤੇ ਹਜ਼ਾਰਾਂ ਪੀੜ੍ਹੀਆਂ ਤੀਕ ਉਹਨਾਂ ਉੱਤੇ ਦਇਆਵਾਨ ਹੈ ਜਿਹੜੇ ਉਹਦੇ ਨਾਲ ਪ੍ਰੇਮ ਕਰਦੇ ਅਤੇ ਉਸ ਦੇ ਹੁਕਮਾਂ ਨੂੰ ਮੰਨਦੇ ਹਨ। ਹਾਲੇਲੂਇਆ। ਹਜ਼ਾਰਾਂ ਪੀੜ੍ਹੀਆਂ ਤੱਕ ਉਹ ਵਫਾਦਾਰ ਪਰਮੇਸ਼ਵਰ ਹੈ। ਜੇ ਸਾਡੇ ਤੋਂ ਅੱਗੇ ਆਉਣ ਵਾਲੀ ਪੀੜ੍ਹੀ ਪਰਮੇਸ਼ਵਰ ਦੇ ਨਾਲ ਪ੍ਰੇਮ ਰੱਖੂਗੀ, ਉਹ ਸਾਡੇ ਜ਼ਿੰਦਗੀ 'ਚ ਜਿਹੜੇ ਕੰਮ ਦੇਖੇ ਇਦਾਂ ਦੇ, ਇਸ ਤੋਂ ਵੀ ਵੱਡੇ ਕੰਮ ਦੇਖੂਗੀ। ਹਾਲੇਲੂਇਆ, ਪ੍ਰੇਜ਼ ਗॉड। ਤੁਸੀਂ ਦੇਖੋ ਜਦੋਂ ਹਨਾ ਓਲਡ ਟੈਸਟਾਮੈਂਟ ਦੀ ਆਪਾਂ ਗੱਲ ਕਰਦੇ ਹਾਂ, ਉਦੋਂ ਬੰਬੀਆਂ ਨਹੀਂ ਚੱਲਦੀਆਂ ਸੀ, ਟਿਊਬਵੈਲ ਮੋਟਰਾਂ ਨਹੀਂ ਸੀਗੀਆਂ, ਤੇ ਖੂਹ ਦੇ ਵਿੱਚ ਪਾਣੀ ਕੌੜਾ ਆ, ਖਾਰਾ ਪਾਣੀ ਲਿਖਿਆ, ਤੇ ਉਹ ਉਹਨਾਂ ਨੇ ਕੰਪਲੇਨ ਕੀਤੀ, ਪ੍ਰਭੂ ਇੱਥੇ ਪਾਣੀ ਕੌੜਾ, ਤੇ ਉਹਨਾਂ ਨੂੰ ਸੁਨੇਹਾ ਮਿਲਿਆ ਲੂਣ ਪਾ ਦਿਓ ਇਹਦੇ ਵਿੱਚ। ਕੀ ਹੋਇਆ? ਪਾਣੀ ਮਿੱਠਾ ਹੋ ਗਿਆ। ਲਿਖਿਆ ਉੱਥੇ ਦੀਆਂ ਸਾਰੀਆਂ ਨਦੀਆਂ ਦਾ ਪਾਣੀ ਮਿੱਠਾ ਹੋ ਗਿਆ। ਸੋ ਉਦੋਂ ਮੋਟਰਾਂ ਵਾਲੇ ਚਮਤਕਾਰ ਨਹੀਂ ਹੁੰਦੇ ਸੀ, ਉਦੋਂ ਕਿਹੜੇ ਚਮਤਕਾਰ ਹੁੰਦੇ ਸੀ? ਖੂਹਾਂ ਵਾਲੇ ਚਮਤਕਾਰ ਹੁੰਦੇ ਸੀ, ਨਦੀਆਂ ਵਾਲੇ ਚਮਤਕਾਰ ਹੁੰਦੇ ਸੀ, ਜੋ ਉਦੋਂ ਦਾ ਟਾਈਮ ਸੀ। ਹੁਣ ਜੇ ਕੋਈ ਜਣਾ ਕਹੇ ਕਿ ਮੈਂ ਮੋਟਰ ਦੇ ਲਾਗੇ ਖਲੋ ਕੇ ਪ੍ਰਾਰਥਨਾ ਕੀਤੀ, ਉਹ ਪਾਣੀ ਨਹੀਂ ਚੱਕਦੀ ਸੀ, ਮੈਂ ਕਿਹਾ ਪਾਣੀ ਚੱਕੇ, ਮੈਂ ਪ੍ਰਾਰਥਨਾ ਕੀਤੀ ਯਿਸੂ ਦੇ ਨਾਮ 'ਚ ਮੋਟਰ ਨੇ ਪਾਣੀ ਚੱਕ ਲਿਆ, ਇਹਦੇ 'ਚ ਮਜ਼ਾਕ ਵਾਲੀ ਕਿਹੜੀ ਗੱਲ ਆ? ਜੇ ਨਦੀਆਂ ਦੇ ਪਾਣੀ ਮਿੱਠੇ ਹੋ ਸਕਦੇ, ਸੁੱਕੇ ਹੋਏ ਖੂਹਾਂ ਦਾ ਪਾਣੀ ਤਾਂ ਨੂੰ ਆ ਸਕਦਾ, ਤੇ ਓਏ ਮੋਟਰਾਂ ਵਾਲੇ ਦਿਨਾਂ ਦੇ ਵਿੱਚ ਮੋਟਰਾਂ ਵੀ ਚੱਲਣਗੀਆਂ ਯਿਸੂ ਦੇ ਨਾਮ 'ਚ। ਹੁਣ ਜਿਹੜਾ ਯੁੱਗ ਚੱਲਦਾ ਆ ਉਦਾਂ ਦੇ ਹੀ ਚਮਤਕਾਰ ਹੋਣੇ ਆ। ਟਾਈਮ ਚੀਜ਼ਾਂ ਬਦਲ ਗਈਆਂ ਤਾਂ ਚਮਤਕਾਰ ਵੀ ਬਦਲਣਗੇ, ਪਰ ਮਜ਼ੇ ਦੀ ਗੱਲ ਇਹ ਆ, ਚਮਤਕਾਰ ਕਰਨ ਵਾਲਾ ਉਦਣ ਵੀ ਪਰਮੇਸ਼ਵਰ ਸੀ, ਅੱਜ ਵੀ ਪਰਮੇਸ਼ਵਰ ਆ, ਤੇ ਆਉਣ ਵਾਲੇ ਸਮਿਆਂ ਵਿੱਚ ਪਰਮੇਸ਼ਵਰ ਹੀ ਚਮਤਕਾਰ ਕਰੇਗਾ। ਹਾਲੇਲੂਇਆ। ਬੰਦੇ ਬਦਲਣਗੇ, ਚੀਜ਼ਾਂ ਬਦਲਣਗੀਆਂ, ਪਰ ਉਹ ਨਾ ਬਦਲਣ ਵਾਲਾ ਸਦਾ ਤੀਕਰ ਇੱਕੋ ਇੱਕ ਪਰਮੇਸ਼ਵਰ ਆ। ਹਾਲੇਲੂਇਆ। ਵਾਓ।